ਤੇ ਆਪ ਜੀ ਕੀ ਪੱਗ ਬੰਨੋਗੇ ਜਾਂ ਦੁਮਾਲਾ ਸਜਾਓਗੇ ਜੀ?
ਜੰਗੀ ਦਮਾਲਾ।
ਜੰਗੀ ਦੁਮਾਲਾ, ਓਕੇ। ਆਪ ਜੀ ਕਿੰਨੇ ਸਮੇਂ ਤੋਂ ਜੰਗੀ ਦੁਮਾਲਾ ਸਜਾ ਰਹੇ ਹੋ ਜੀ?
ਮੈਂ ਪੰਜਵੀਂ ਛੇਵੀਂ ਤੋਂ।
ਪੰਜਵੀਂ ਛੇਵੀਂ ਤੋਂ। ਹੁਣ ਆਪ ਜੀ ਕਿਹੜੀ ਕਲਾਸ 'ਚ ਹੋ?
ਹੁਣ ਬਾਰ੍ਹਵੀਂ 'ਚ।
ਬਾਰ੍ਹਵੀਂ ਕਲਾਸ 'ਚ। ਤੇ ਕੀ ਲੱਗਦਾ ਅੱਜ ਜਿੱਤ ਪਾਉਂਗੇ?
ਹਾਂਜੀ, ਪੂਰਾ ਵਿਸ਼ਵਾਸ ਹੈ।
ਪੂਰਾ ਹੈ। ਚਲੋ, ਬਹੁਤ ਵਧੀਆ, ਬੈਸਟ ਆਫ ਲੱਕ। ਤੇ ਹੋਰ ਬੱਚਿਆਂ ਤੋਂ ਜਾਣਦੇ ਹਾਂ। ਕੀ ਨਾਮ ਵੀਰੇ ਆਪ ਜੀ ਦਾ?
ਅਮਨਦੀਪ ਸਿੰਘ ਜੀ।
ਅ, ਕਿਹੜੀ ਕਲਾਸ?
ਬਾਰ੍ਹਵੀਂ।
ਅੱਛਾ, ਤੇ ਕਿਹੜਾ ਸਕੂਲ ਆਪਣਾ?
ਮੈਰੀਟੋਰੀਅਸ ਸਕੂਲ ਸੰਗਰੂਰ।
ਓਕੇ, ਤੇ ਕਿੰਨੇ ਸਮੇਂ ਤੋਂ ਆਪ ਜੀ ਦੁਮਾਲਾ ਸੇ ਦੁਮਾਲਾ ਸਜਾਓਗੇ ਜਾਂ ਪੱਗ ਬੰਨੋਗੇ?
ਦਮਾਲਾ ਸਾਹਿਬ ਸਜਾਵਾਂਗੇ।
ਦੁਮਾਲਾ ਸਾਹਿਬ ਸਜਾਓਗੇ। ਕਿੰਨੇ ਸਮੇਂ ਤੋਂ ਬੰਨ ਰਹੇ ਹੋ?
ਹੋ ਗਏ ਪੰਜ ਛੇ ਸਾਲ।
ਪੰਜ ਛੇ ਸਾਲ। ਤੇ ਅੱਜ ਕੀ ਲੱਗਦਾ ਜੀ, ਜਿੱਤ ਪਾਓਗੇ?
ਜਿੱਤੇਂਗੇ।
ਪੂਰੀ?
ਹਾਂ ਜੀ।
ਵਾਹ, ਕਿਆ ਬਾਤ, ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਬੱਚੇ। ਹੋਰ ਵੀਰਾਂ ਤੋਂ ਜਾਣਦੇ ਹਾਂ। ਕੀ ਨਾਮ ਵੀਰੇ ਆਪ ਜੀ ਦਾ?
ਹਰਮਨਦੀਪ ਸਿੰਘ ਜੀ।
ਹਰਮਨਦੀਪ ਸਿੰਘ, ਕਿਹੜੀ ਕਲਾਸ?
ਮੇਰੀ ਪਲੱਸ ਟੂ ਜੀ।
ਪਲੱਸ ਟੂ, ਤੇ school?
School meritorious school Ghabdan Sangrur.
Okay, ਤੇ ਪੱਗ ਬੰਨੋਗੇ, ਦੁਮਾਲਾ ਸਜਾਓਗੇ?
ਪੱਗ ਬੰਨਾਂਗੇ ਜੀ।
ਪੱਗ ਬੰਨੋ। ਕਿੰਨੇ ਸਮੇਂ ਤੋਂ ਪੱਗ ਬੰਨ ਰਹੇ ਹੋ ਜੀ?
ਮੈਂ ਸਿਕਸਥ ਕਲਾਸ, ਲਗਭਗ ਛੇ ਸਾਲ ਹੋ ਗਏ ਜੀ।
ਛੇ ਸਾਲ ਹੋ ਗਏ।
ਹਾਂਜੀ।
ਠੀਕ ਹੈ, ਤੇ ਕੀ ਲੱਗਦਾ ਅੱਜ ਜਿੱਤ ਪਾਓਗੇ?
ਇਹ ਤਾਂ ਜੀ ਪਰਮਾਤਮਾ ਜਾਣਦਾ ਜੀ।
ਮਤਲਬ ਤਿਆਰੀ ਪੂਰੀ ਹੈ?
ਹਾਂਜੀ, ਤਿਆਰੀ ਪੂਰੀ ਹੈ।
ਤੇ ਕਿਹੜੀ ਪੱਗ ਬੰਨੋਗੇ? ਕਈ ਪ੍ਰਕਾਰ ਦੀ ਪੱਗਾਂ ਹੁੰਦੀਆਂ ਨੇ।
ਪੇਚਾਂ ਵਾਲੀ ਸੈਮੀ ਪਟਿਆਲਾ ਸ਼ਾਹੀ।
ਸੇਮੀ ਪਟਿਆਲਾ, ਠੀਕ ਹੈ, ਓਕੇ। ਕੀ ਨਾਮ ਵੀਰੇ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ, ਕਿਹੜੀ ਕਲਾਸ?
ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਜੀ, ਮੈਡੀਕਲ ਸੈਕਸ਼ਨ।
ਓਕੇ, ਠੀਕ ਹੈ ਜੀ, ਤੇ ਤੁਸੀਂ ਪੱਗ ਬੰਨੋਗੇ, ਦੁਮਾਲਾ ਸਜਾਓਗੇ?
ਪੱਗ ਬੰਨਾਂਗੇ ਜੀ।
ਠੀਕ, ਕਿੰਨੇ ਸਮੇਂ ਤੋਂ ਪੱਗ ਬੰਨ ਰਹੇ ਹੋ?
ਮੈਂ ਡੇਢ ਸਾਲ ਤੋਂ ਪੱਗ ਬੰਨ੍ਹ ਰਿਹਾ।
ਡੇਢ ਸਾਲ ਤੋਂ। ਤੇ ਅੱਜ ਤਿਆਰੀ ਪੂਰੀ ਹੈ?
ਹਾਂਜੀ। ਹਾਂਜੀ।
ਠੀਕ ਹੈ, best of luck.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਸੀਂ ਸਾਰੇ ਬੱਚੇ ਜੀ ਵਧਾਈ ਦੇ ਪਾਤਰ ਹੋਵੋਗੇ, ਜਿਹੜੇ ਗੁਰੂ ਮਹਾਰਾਜ ਦੀ ਦਾਤ ਦਸਤਾਰ ਦਾ ਤਾਜ ਆਪਣੇ ਸਿਰਾਂ ਦੇ ਉੱਪਰ ਸਜਾਉਣ ਦਾ ਤੁਹਾਨੂੰ ਮੌਕਾ ਮਿਲਿਆ। ਇਹ ਦਸਤਾਰ ਮੁਕਾਬਲਾ ਆਪਣਾ ਦੋ ਗਰੁੱਪਾਂ ਦੇ ਵਿੱਚ ਕਨਵਰਟ ਕੀਤਾ ਜਾਵੇਗਾ ਜੀ। ਜਿਹੜੇ ਬੱਚੇ ਅੱਠਵੀਂ ਕਲਾਸ ਤੱਕ ਦੇ ਨੇ, ਉਹਨਾਂ ਦਾ ਗਰੁੱਪ ਅਲੱਗ ਬਣੇਗਾ। ਜਿਹੜੇ ਬੱਚੇ ਅੱਠਵੀਂ ਕਲਾਸ ਤੋਂ ਪਲੱਸ ਨੇਗੇ, ਉਹਨਾਂ ਦਾ ਗਰੁੱਪ ਸੀਨੀਅਰ ਗਰੁੱਪ ਦੇ ਵਿੱਚ ਤਬਦੀਲ ਕੀਤਾ ਜਾਵੇਗਾ। ਆਵਾਜ਼ ਆ ਰਹੀ ਸਾਰੇ ਬੱਚਿਆਂ ਨੂੰ? ਦਸਤਾਰ ਮੁਕਾਬਲਾ ਤੇ ਦਮਾਲਾ ਮੁਕਾਬਲੇ ਦੇ ਵਿੱਚ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਦਾ ਟਾਈਮ ਦਿੱਤਾ ਜਾਏਗਾ ਜੀ। ਦਸ ਤੋਂ ਪੰਦਰਾਂ ਮਿੰਟ ਦੇ ਟਾਈਮ ਦੇ ਵਿੱਚ ਵਿੱਚ ਤੁਸੀਂ ਸਾਰੇ ਬੱਚਿਆਂ ਨੇ ਦਸਤਾਰ ਕੰਪਲੀਟ ਨਹੀਂ। ਪੰਦਰਾਂ ਮਿੰਟ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਐਕਸਟਰਾ ਟਾਈਮ ਨਹੀਂ ਦਿੱਤਾ ਜਾਏਗਾ। ਜਕਾਰਾ ਛੱਡਾਂਗੇ, ਜਕਾਰਾ ਛੱਡਣ ਦੇ ਨਾਲ ਹੀ ਮੁਕਾਬਲੇ ਦੀ ਸ਼ੁਰੂਆਤ ਕਰਨੀ ਆਪਾਂ ਨੇ। ਜਕਾਰਾ ਛੱਡਣ ਦੇ ਨਾਲ ਹੀ ਮੁਕਾਬਲੇ ਦੀ ਸਮਾਪਤੀ ਹੋ ਜਾਏਗੀ ਜੀ। ਸਮਾਪਤੀ ਤੋਂ ਬਾਅਦ ਆਪੋ ਆਪਣੀ ਜਗ੍ਹਾ ਤੇ ਬੈਠੇ ਰਹਿਣਾਗਾ। ਸ਼ੀਸ਼ੇ ਨੇ ਤੁਹਾਡੇ ਜਿਹੜੇ, ਉਹਨਾਂ ਨੂੰ ਮੂਧੇ ਮਾਰ ਦਿਓ ਜੀ। ਮੁਕਾਬਲੇ ਦੀ ਸਮਾਪਤੀ ਤੋਂ ਬਾਅਦ ਕਿਸੇ ਵੀ ਬੱਚੇ ਨੇ, ਟਾਈਮ ਦੀ ਸਮਾਪਤੀ ਤੋਂ ਬਾਅਦ ਕਿਸੇ ਵੀ ਬੱਚੇ ਨੇ ਦਸਤਾਰਾਂ ਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਕੋਈ ਡਰਦਾ ਨਾ ਕੋਈ ਸਿਲਾਈ ਨਹੀਂ ਮਾਰਨੀ।
ਜਿਹੜਾ ਬੱਚਾ ਸਮੇਂ ਦੀ ਸਮਾਪਤੀ ਤੋਂ ਬਾਅਦ ਦਸਤਾਰਾਂ ਨਾਲ ਸਫਾਈ ਕਰਦਾ ਜਾਂ ਸਿਲਾਈ ਦੀ ਵਰਤੋਂ ਕਰਦਾ, ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ ਜੀ। ਸਮੇਂ ਦੇ ਵਿੱਚ ਵਿੱਚ ਹੀ ਤੁਸੀਂ ਨੇ ਸਾਰੀ ਦਸਤਾਰ ਆਪਣੀ ਕੰਪਲੀਟ ਕਰਨੀ ਆ ਤੇ ਨਾਰਮਲੀ ਦਸਤਾਰ ਸਜਾਉਣੀ ਆ ਜੀ। ਜੇ ਉਹ ਅੱਜ ਕੱਲ੍ਹ ਦੇ ਫੈਸ਼ਨੇਬਲ ਦਸਤਾਰਾਂ ਦੇ ਨਾਲ ਕੋਈ ਕਿਸੇ ਤਰੀਕੇ ਦੀ ਦਸਤਾਰ, ਕੋਈ ਕਿਸੇ ਤਰੀਕੇ ਦੀ ਦਸਤਾਰ ਨਾਲ ਸਜਾ ਰਹੇ ਨੇ ਕਿ ਡਿਜ਼ਾਈਨ ਬਣਾ ਰਹੇ ਨੇ, ਐਦਾਂ ਦਾ ਕੁਛ ਨਹੀਂ ਕਰਨਾ, ਕਿਉਂਕਿ ਸਮਾਂ ਸੀਮਿਤ ਹੁੰਦਾ ਹੈਗਾ। ਉਹ ਸੀਮਿਤ ਸਮੇਂ ਦੇ ਵਿੱਚ ਤੁਸੀਂ ਨਾਰਮਲੀ ਦਸਤਾਰ ਸਜਾਉਣੀ ਹੈਗੀ। ਠੀਕ ਹੈ ਜੀ। ਕਿਸੇ ਵੀ ਬੱਚੇ ਦਾ ਕੋਈ ਸਵਾਲ ਹੋਵੇ ਤਾਂ ਹੱਥ ਖੜਾ ਕਰਕੇ ਪੁੱਛ ਸਕਦਾ ਜੀ। ਹਾਂਜੀ, ਜਿਹੜੇ ਬੱਚੇ ਨੇ ਸਮੇਂ ਤੋਂ ਪਹਿਲਾਂ ਦਸਤਾਰ ਸਜਾ ਲਈ ਜੀ, ਉਹ ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹਿਣਾਗਾ। ਠੀਕ ਹੈ ਜੀ। ਜੈਕਾਰੇ ਦੇ ਨਾਲ ਹੀ ਆਪਾਂ ਸ਼ੁਰੂ ਕਰਾਂਗੇ ਜੀ, ਜੈਕਾਰੇ ਦੇ ਨਾਲ ਹੀ ਆਪਾਂ ਨੇ ਸਮਾਪਤੀ ਕਰਨੀ ਆ ਤੇ ਦਸ ਤੋਂ ਪੰਦਰਾਂ ਮਿੰਟ ਦਾ ਟਾਈਮ ਹੋਵੇਗਾ ਜੀ। ਸੇਮ ਟਾਈਮ ਹੀ ਦਮਾਲਾ ਵਾਲੇ ਬੱਚਿਆਂ ਦਾ ਹੋਵੇਗਾ। ਜਿਹੜੇ ਬੱਚਿਆਂ ਨੇ ਦਮਾਲਾ ਸਾਹਿਬ ਸਜਾਉਣਾਗਾ ਜੀ, ਦਸ ਤੋਂ ਪੰਦਰਾਂ ਮਿੰਟ ਦਾ ਟਾਈਮ ਸਾਰੇ ਬੱਚਿਆਂ ਵਾਸਤੇ ਹੋਵੇਗਾ। ਕਿਸੇ ਬੱਚੇ ਦਾ ਕੋਈ ਸਵਾਲ ਹੋਵੇ ਤਾਂ ਪੁੱਛ ਸਕਦਾ ਜੀ। ਸ਼ੁਰੂ ਕਰਵਾਈਏ ਜੀ। ਜਦੋਂ ਆਪਣਾ ਹਾਫ ਟਾਈਮ ਹੋਊਗਾ ਜੀ, ਹਾਫ ਟਾਈਮ ਤੇ ਤੁਹਾਨੂੰ ਦੱਸਿਆ ਜਾਵੇਗਾ ਸਾਰੇ ਬੱਚਿਆਂ ਨੂੰ। ਪੰਦਰਾਂ ਮਿੰਟ ਦੇ ਵਿੱਚ ਜਦੋਂ ਹਾਫ ਟਾਈਮ ਹੋਵੇਗਾ, ਤੁਹਾਨੂੰ ਸਾਰੇ ਬੱਚਿਆਂ ਨੂੰ ਦੱਸਿਆ ਜਾਵੇਗਾ ਜੀ। ਠੀਕ ਹੈ ਜੀ। ਜੈਕਾਰਾ ਛੱਡਣ ਲੱਗਿਆਂਗੇ, ਜੈਕਾਰੇ ਦੇ ਨਾਲ ਹੀ ਜਵਾਬ ਦੇ ਕੇ ਜੈਕਾਰੇ ਦਾ ਫੇਰ ਸ਼ੁਰੂ ਕਰਨਾ ਜੀ। ਸਾਡੀ ਹਜੇ ਲੜ ਨਹੀਂ ਧਰਨਾ ਕਿਸੇ ਨੇ ਵੀ ਜੀ। ਲਓ ਜੀ, ਜੈਕਾਰਾ ਛੱਡਣ ਲੱਗੇ ਹਾਂ। ਬੋਲੇ ਸੋ ਨਿਹਾਲ। ਕਰੋ ਜੀ ਸ਼ੁਰੂ।
ਸਾਢੇ ਸੱਤ ਮਿੰਟ ਪਏ ਨੇ, ਬਿਲਕੁਲ ਸਕਿੰਟਾਂ ਦੇ ਵਿੱਚ ਸਮਾਂ ਰਹਿ ਗਿਆ। ਸੋ ਇਸ ਤੋਂ ਬਾਅਦ ਕਿਸੇ ਨੂੰ ਵੀ ਮੌਕਾ ਨਹੀਂ ਦਿੱਤਾ ਜਾਣਾ ਹੱਥ ਲਾਉਣ ਦਾ।
ਨੌ ਸਕਿੰਟ ਬਾਕੀ ਨੇ ਜੀ।
ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ, ਬੋਲੇ ਸੋ ਨਿਹਾਲ। ਸਾਡੇ ਮੀਡੀਆ ਤੋਂ ਆਏ ਮੰਗਲ ਸਿੰਘ ਜੀ ਨੇ ਬਹੁਤ ਸੋਹਣੀ ਗੱਲ ਕਹੀ, ਜੋ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਦਸਤਾਰ ਦੇ ਨਾਲ ਕਿਰਦਾਰ, ਜਿਸ ਦਾ ਕਿਰਦਾਰ ਸਹੀ, ਉਸ ਦੀ ਦਸਤਾਰ ਸਹੀ, ਉਸ ਦਾ ਅਕਾਲ ਪੁਰਖ ਵਾਹਿਗੁਰੂ ਨਾਲ ਨਾਤਾ ਸਹੀ। ਸੋ ਇਸ ਚੀਜ਼ ਤੇ ਤੁਸੀਂ ਧਿਆਨ ਦੇਣਾ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੰਡ ਛਕੋ ਦਾ ਭਾਵ ਕੇਵਲ ਗੁਰੂ ਦੇ ਲੰਗਰ ਨਹੀਂ, ਇਹ ਜਿਹੜੀ ਸੋਚ, ਜਿਹੜੀ ਵਿਚਾਰਧਾਰਾ ਸਿੱਖੀ ਦੀ ਸਾਨੂੰ ਮਿਲੀ ਹੈ, ਇਹਦੀ ਵੀ ਵੰਡ ਕਰਨੀ ਵੰਡ ਛਕੋ ਦਾ ਮੂਲ ਸਿਧਾਂਤ ਹੈ। ਜੇ ਤੁਹਾਡੇ ਮਨ ਦੇ ਵਿੱਚ ਕੋਈ ਇੱਕ ਸਵਾਲ ਤੁਹਾਨੂੰ ਲੱਗਦਾ, ਅੱਜ ਜਾ ਕੇ ਸਕੂਲ ਕਰਕੇ ਵੇਖਿਓ, ਤੁਹਾਨੂੰ ਲੱਗਦਾ ਵੀ ਇਸ ਸਵਾਲ ਦਾ ਜਵਾਬ ਮੇਰੇ ਨਾਲੋਂ ਵਧੀਆ ਕੋਈ ਨਹੀਂ ਜਾਣਦਾ, ਉਸ ਜਵਾਬ ਨੂੰ ਆਪਣੇ ਨਾਲ ਦੇ ਦੋਸਤ ਦੇ ਨਾਲ ਸਾਂਝਾ ਕਰਿਓ, ਉਹਨੂੰ ਲਿਖ ਕੇ ਜਾਂ ਉਹਨੂੰ ਬੋਲ ਕੇ ਦੱਸਿਓ। ਉਸ ਤੋਂ ਬਾਅਦ ਰਿਪੀਟ ਉਹੀ ਆਨਸਰ ਲਿਖਣ ਲੱਗਿਆਂ ਤੁਸੀਂ ਦੇਖੋਗੇ ਉਸ ਤੋਂ ਵਧੀਆ ਆਨਸਰ ਨਿਕਲ ਕੇ ਆਏਗਾ। ਭਾਵ ਕੀ ਹੈ? ਗਿਆਨ ਨੂੰ ਵੰਡਣਾ ਵੀ ਤੁਹਾਡੇ ਗਿਆਨ ਦਾ ਵਾਧਾ ਹੈ। ਸੋ ਗੁਰੂ ਨਾਨਕ ਸਾਹਿਬ ਦੇ ਇਸ ਸਿਧਾਂਤ ਦੇ ਨਾਲ ਜਿੱਥੇ ਆਪਾਂ ਨੇ ਏਕ ਪਿਤਾ ਏਕਸ ਕੇ ਹਮ ਬਾਰਿਕ, ਗੁਰੂ ਸਾਹਿਬ ਨੇ ਮਨੁੱਖਤਾ ਨੂੰ ਇੱਕ ਜਾਤ ਦਿੱਤੀ ਆ, ਉਹ ਮਨੁੱਖੀ ਜਾਤ ਹੈ, ਇਹਦਾ ਧਿਆਨ ਰੱਖਣਾ ਤੇ ਹਰ ਧਰਮ ਦਾ ਸਤਿਕਾਰ ਕਰਨਾ ਤੇ ਆਪਣੇ ਧਰਮ ਦੇ ਉੱਤੇ ਪਹਿਰਾ ਦੇਣਾ, ਦ੍ਰਿੜ ਰਹਿਣਾ। ਸੋ ਇਹਨਾਂ ਚੀਜ਼ਾਂ ਦਾ ਤੁਸੀਂ ਆਪ ਸਮਝਦਾਰ ਹੋ, ਅੱਗੇ ਵੀ ਤੁਸੀਂ ਬੱਚਿਆਂ ਦੇ ਨਾਲ ਇਸ ਚੀਜ਼ ਨੂੰ ਜ਼ਰੂਰ ਫੈਲਾਇਆ ਕਰੋ, ਆਪਣੇ ਸਾਥੀਆਂ ਨਾਲ ਵੀ ਇਹਨਾਂ ਗੱਲਾਂ ਨੂੰ ਸਾਂਝਾ ਕਰਿਆ ਕਰੋ ਤੇ ਇਸੇ ਤਰ੍ਹਾਂ ਵੱਧ ਤੋਂ ਵੱਧ ਬੱਚੇ ਸਿੱਖੀ ਨਾਲ ਜੁੜਨ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਸਿੱਖੀ ਮੁਹਿੰਮ ਨੂੰ ਜਿਹੜਾ ਚਲਾ ਰਹੇ ਹਾਂ, ਤੁਸੀਂ ਅੱਗੇ ਆਪਦੇ ਸਕੂਲ ਦੇ ਬੱਚਿਆਂ ਨੂੰ ਵੀ ਗਾਈਡ ਕਰ ਸਕਦੇ ਹੋ ਵੀ ਜੇ ਤੁਸੀਂ ਕੇਸ ਰੱਖਦੇ ਹੋ ਤਾਂ ਤੁਹਾਨੂੰ ਸੰਸਥਾ ਵੱਲੋਂ ਭੇਟ ਸਨਮਾਨ ਦਸਤਾਰਾਂ ਨਾਲ ਕੀਤਾ ਜਾਣਾ। ਮੇਰਾ ਨੰਬਰ, ਮੋਬਾਈਲ ਨੰਬਰ ਇਹਦੇ ਉੱਤੇ ਹੈ, ਮੈਨੂੰ ਫੋਨ ਕਰੋਗੇ, ਮੈਂ ਪੱਕਾ ਤੁਹਾਡੇ ਸਕੂਲ ਆ ਕੇ ਦਸਤਾਰਾਂ ਦੇ ਕੇ ਜਾਵਾਂਗਾ, ਜਿਹੜੇ ਬੱਚੇ ਕੇਸ ਰੱਖਣ ਦਾ ਪ੍ਰਣ ਕਰਨਗੇ। ਠੀਕ ਹੈ? ਸੋ ਇਸ ਮੈਸੇਜ ਨੂੰ ਆਪਾਂ ਵੱਧ ਤੋਂ ਵੱਧ ਅਪਣਾਈਏ। ਹਰ ਸਿਰ ਤੇ ਹੋਵੇ ਦਸਤਾਰ, ਇੱਕੋ ਹੋਵੇ ਸਾਡਾ ਖੁਆਬ।
ਪਹਿਲਾਂ ਤਾਂ ਸਾਰੇ ਤੁਸੀਂ ਵਧਾਈ ਦੇ ਪਾਤਰ ਹੋਗੇ ਜਿਨ੍ਹਾਂ ਜਿਨ੍ਹਾਂ ਨੂੰ ਪੋਜੀਸ਼ਨਾਂ ਮਿਲੀਆਂ ਨੇ, ਦਸਤਾਰਾਂ ਸਜਾਈਆਂ ਨੇਗੀਆਂ। ਪਰ ਕਈ ਬੱਚੇ ਮਨ ਦੇ ਵਿੱਚ ਆ ਜਾਂਦਾ ਕਿ ਸਾਨੂੰ ਕੋਈ ਪੋਜੀਸ਼ਨ ਨਹੀਂ ਮਿਲੀ ਹੈਗੀ, ਇਹਨਾਂ ਨੂੰ ਪੋਜੀਸ਼ਨ ਮਿਲ ਗਈ, ਸਾਡਾ ਕੋਈ ਪ੍ਰਾਈਜ਼ ਨਹੀਂ ਆਇਆ ਹੈਗਾ। ਪਹਿਲੀ ਗੱਲ ਤਾਂ ਮਨ ਨਹੀਂ ਛੋਟਾ ਕਰਨਾ ਹੈਗਾ। ਜਿੱਤਦਾ ਉਹ ਇਨਸਾਨ ਨਹੀਂ ਹੁੰਦਾ ਹੈਗਾ ਜਿਹੜਾ ਪਹਿਲਾ ਆ ਜਾਵੇ ਜਾਂ ਦੂਜਾ ਆ ਜਾਵੇ। ਹਾਰਦਾ ਉਹ ਨਹੀਂ ਹੁੰਦਾ ਹੈਗਾ ਜਿਹੜਾ ਪਿੱਛੇ ਰਹਿ ਜਾਵੇ। ਹਾਰਦਾ ਉਹ ਹੁੰਦਾ ਜਿਹੜਾ ਪਾਰਟੀਸਪੇਟ ਨਾ ਕਰ ਸਕੇ, ਜਿਹੜਾ ਰੇਸ ਦੇ ਵਿੱਚ ਹਿੱਸਾ ਨਾ ਲੈ ਸਕੇ, ਹਾਰਦਾ ਉਹ ਬੰਦਾ ਹੁੰਦਾ ਹੈਗਾ। ਠੀਕ ਹੈ, ਤੁਸੀਂ ਸਾਰੇ ਬੱਚਿਆਂ ਨੇ ਜਿਹਨਾਂ ਨੇ ਪੋਜੀਸ਼ਨ ਲਿੱਤੀ ਹੈਗੀ, ਪਹਿਲਾਂ ਤਾਂ ਵਧਾਈ ਦੇ ਪਾਤਰ ਨੇਗੇ। ਅਤੇ ਜੇ ਕਿਸੇ ਬੱਚੇ ਦੇ ਮਨ ਦੇ ਵਿੱਚ ਫਿਰ ਵੀ ਕੋਈ ਇੱਦਾਂ ਦੀ ਗੱਲ ਆਉਂਦੀ ਆ, ਸਖਤ ਮਿਹਨਤ ਕਰਨੀ ਆ ਹੋਰ ਅੱਗੇ, ਠੀਕ ਹੈ, ਮੁਕਾਬਲੇ ਅੱਗੇ ਹੋਰ ਹੁੰਦੇ ਰਹਿਣਗੇ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਾ ਗਾ। ਠੀਕ ਹੈ, ਆਪਾਂ ਨੇ ਪ੍ਰੈਕਟਿਸ ਕਰਦੇ ਰਹਿਣਾ ਘਰੇ। ਆਪਣਾ ਮਨ ਦੇ ਵਿੱਚ ਇਹ ਖਿਆਲ ਬਿਲਕੁਲ ਨਹੀਂ ਲੈ ਕੇ ਆਉਣਾ ਕਿ ਜੀ ਉਹਨੂੰ ਪੋਜੀਸ਼ਨ ਮਿਲ ਗਈ, ਮੈਨੂੰ ਪੋਜੀਸ਼ਨ ਨਹੀਂ ਮਿਲੀ ਹੈਗੀ।
ਠੀਕ ਹੈ ਜੀ। ਅੱਕਣਾ ਨਹੀਂ ਹੈਗਾ, ਥੱਕ ਜਾਓ, ਦਸਤਾਰ ਦੀ ਪ੍ਰੈਕਟਿਸ ਕਰੋ। ਕਈ ਵਾਰ ਆਪਣਾ ਮਨ ਅੱਕ ਜਾਂਦਾ ਕਿ ਯਾਰ ਮੇਰੇ ਤੋਂ ਬੰਨੀ ਨਹੀਂ ਜਾ ਰਹੀ, ਮੈਂ ਲਾ ਕੇ ਰੱਖ ਦੇਣੀ ਆ ਦਸਤਾਰ, ਠੀਕ ਹੈ। ਇਹ ਥੱਕ ਜਾਓ, ਥੱਕਣ ਦਾ ਮਤਲਬ ਦੋ ਮਿੰਟ ਥੱਕ ਜਾਓਗੇ, ਦਸਾਂ ਮਿੰਟਾਂ ਬਾਅਦ ਫਿਰ ਪ੍ਰੈਕਟਿਸ ਕਰੋ, ਅੱਧੇ ਘੰਟੇ ਬਾਅਦ ਪ੍ਰੈਕਟਿਸ ਕਰ ਲਓ। ਜਦੋਂ ਤੁਹਾਡਾ ਫ੍ਰੀ ਟਾਈਮ ਹੁੰਦਾ ਤੁਸੀਂ ਪ੍ਰੈਕਟਿਸ ਕਰੋ। ਜੇ ਆਪਾਂ ਅੱਕ ਗਏ, ਅੱਕੇ ਉਹਦਾ ਕੋਈ ਇਲਾਜ ਨਹੀਂ ਹੁੰਦਾ ਹੈਗਾ, ਠੀਕ ਹੈ। ਅੱਕਣਾ ਨਹੀਂ ਹੈਗਾ, ਥੱਕ ਬਸੱਕ ਜਾਵੋ। ਥੱਕਣ ਤੋਂ ਬਾਅਦ ਤੁਸੀਂ ਪ੍ਰੈਕਟਿਸ ਕਰੋਗੇ, ਹੌਲੀ ਹੌਲੀ ਤੁਹਾਡਾ ਹੱਥ ਅੱਗੇ ਤੋਂ ਅੱਗੇ ਖੜਦਾ ਰਹਿਣਾਗਾ। ਫਿਰ ਇਸੇ ਤਰ੍ਹਾਂ ਇਹ ਮੁਕਾਬਲੇ ਚੱਲਦੇ ਰਹਿਣਗੇ, ਠੀਕ ਹੈ। ਹਰੇਕ ਬੱਚਾ ਇਸੇ ਤਰ੍ਹਾਂ ਪਾਰਟੀਸਪੇਟ ਕਰਦੇ ਰਹੋ ਤੇ ਹਰੇਕ ਬੱਚਾ ਆਪੋ ਆਪਣੀ ਪੋਜੀਸ਼ਨ ਇਸੇ ਤਰ੍ਹਾਂ ਬਣਾ ਕੇ ਰੱਖਿਓ, ਠੀਕ ਹੈ ਜੀ। ਦਸਤਾਰਾਂ ਦੇ ਨਾਲ ਹਮੇਸ਼ਾ ਇੱਦਾਂ ਹੀ ਜੁੜੇ ਰਹਿਣਾਗਾ। ਪੇਚਾਂ ਦੀ ਦਸਤਾਰ ਬੰਨੀ ਹੋਈ ਹੈ ਜੀ, ਠੀਕ ਹੈ ਜੀ। ਇਹਦੀ ਇਸ ਜਗ੍ਹਾ ਤੋਂ ਡੂੰਘਾਈ ਚਲੀ ਗਈ ਜੀ, ਜਿਵੇਂ ਆਹ ਜਗ੍ਹਾ ਤੋਂ ਇੱਥੋਂ ਖਾਲੀ ਰਹਿ ਗਈ ਜੀ ਸਪੇਸ ਆਪਣੀ, ਇਸ ਜਗ੍ਹਾ ਤੋਂ ਖਾਲੀ ਹੈ ਜੀ, ਠੀਕ ਹੈ ਜੀ। ਉਰੇ ਜਾਂ ਤਾਂ ਆਪਣੀ ਪੈਕਿੰਗ ਆ ਜਾਂਦੀ ਹੈ ਜੀ, ਜਿੱਥੋਂ ਆਪਾਂ ਭਰਮੀ ਪੱਗ ਕਹਿ ਦਿੰਦੇ ਆਂਗੇ ਜੀ ਸਾਈਡ ਤੋਂ। ਇੱਕ ਪੇਚਾਂ ਦੀ ਦਸਤਾਰ ਦੇ ਨਾਲ ਜੀ ਕਦੇ ਵੀ ਆਪਾਂ ਸਿੱਧਾ ਲੜ ਨਹੀਂ ਲਾਉਂਦੇ ਜੀ, ਲੜ ਹਮੇਸ਼ਾ ਘੁਮਾ ਕੇ ਲਾਉਣੇ ਆ ਜੀ ਆਪਾਂ। ਵੱਟਾਂ ਵਾਲੀ ਦਸਤਾਰ ਹੈ ਜੀ, ਵੱਟਾਂ ਦੀ ਦਸਤਾਰ ਤੇ ਆਪਾਂ ਛੇ ਕਿਸਮ ਦਾ ਲੜ ਲਾ ਸਕਦੇ ਹਾਂ ਜੀ। ਸਿੱਧਾ ਲੜ ਲਾ ਸਕਦੇ ਹਾਂ, ਮੋੜ ਕੇ ਲੜ ਲਾ ਸਕਦੇ ਹਾਂ, ਘੁਮਾ ਕੇ ਲੜ ਲਾ ਸਕਦੇ ਹਾਂ। ਪਰ ਜਿਹੜੀ ਪੇਚਾਂ ਦੀ ਦਸਤਾਰ ਆ ਜੀ, ਪੇਚਾਂ ਦੀ ਦਸਤਾਰ ਤੇ ਹਮੇਸ਼ਾ ਲੜ ਘੁਮਾ ਕੇ ਲੱਗਦਾ, ਜਿਹਨੂੰ ਆਪਾਂ ਮੋਰਨੀ ਲੜ ਕਹਿ ਦਿੰਦੇ ਹਾਂ ਜੀ। ਸੇਮ ਇਹ ਵੀਰ ਦੀ ਪੋਜੀਸ਼ਨ ਹੈ ਜੀ। ਇਹ ਵਾਲੀ ਦਸਤਾਰ ਦੇਖੋ ਜੀ, ਹੁਣ ਵੀਰ ਦੇ ਇੱਥੋਂ ਸਿਰ ਨੰਗਾ ਜੀ, ਜਿਹਦੇ ਕਰਕੇ ਬੱਚਾ ਡਿਸਕੁਆਲੀਫਾਈ ਹੋ ਜਾਂਦਾ ਹੈਗਾ ਜੀ।
ਇਹ ਜ਼ਰੂਰੀ ਪੁਆਇੰਟ ਨੇ ਜਿਹੜੇ ਤੁਹਾਨੂੰ ਦੱਸੇ ਜਾ।
ਇਹ ਜ਼ਰੂਰੀ ਪੁਆਇੰਟ ਜਿਹੜੇ ਧਿਆਨ 'ਚ ਰੱਖਣੇ ਹੁੰਦੇ ਜੀ। ਸਭ ਤੋਂ ਪਹਿਲਾ ਪੁਆਇੰਟ ਜਿਹੜਾ ਆਪਾਂ ਪੇਚਾਂ ਦੀ ਦਸਤਾਰ ਬੰਨੀ ਹੈ, ਪੇਚਾਂ ਦੀ ਦਸਤਾਰ ਦੇ ਨਾਲ ਕਦੇ ਵਾਸਤੇ ਵੀ ਸਿੱਧਾ ਲੜ ਨਾ ਲਾਓ ਜੀ। ਵੱਟਾਂ ਵਾਲੀ ਦਸਤਾਰ ਆ, ਵੱਟਾਂ ਦੀ ਦਸਤਾਰ ਤੇ ਆਪਾਂ ਸਿੱਧਾ ਲੜ ਵੀ ਲਾ ਸਕਦੇ ਆਂਗੇ, ਘੁਮਾ ਕੇ ਲੜ ਵੀ ਲਾ ਸਕਦੇ ਆਂਗੇ, ਮੋੜ ਕੇ ਵੀ ਲਾ ਸਕਦੇ ਆਂਗੇ, ਛੇ ਕਿਸਮ ਦਾ ਆਪਾਂ ਲੜ ਲਾ ਸਕਦੇ ਆਂਗੇ ਪੇਚਾਂ ਦੀ ਦਸਤਾਰ ਦੇ ਨਾਲ। ਤੇ ਜਿਹੜਾ ਇਹ ਲੜ ਹੈਗਾ ਜੀ, ਇਹ ਇੱਥੋਂ ਦਬਿਆ ਹੋਇਆ ਲੜ ਹੈ ਜੀ, ਇਹਨੂੰ ਆਪਾਂ ਜਿੰਨਾ ਟਾਈਮ ਮੋੜ ਕੇ ਨਹੀਂ ਲਾਵਾਂਗੇ ਅੱਖ ਤੋਂ ਉੱਪਰ ਜਾਂਦਾ ਰਹੂਗਾ ਜੀ। ਜਦੋਂ ਆਪਾਂ ਅੱਖਾਂ ਪ੍ਰੈਸ ਕਰਾਂਗੇ, ਅੱਖਾਂ ਬੰਦ ਕਰਾਂਗੇ ਜੀ, ਹਮੇਸ਼ਾ ਉੱਪਰ ਚੜੂਗਾ ਲੜ ਇਹ। ਜਿੰਨਾ ਟਾਈਮ ਇਹਨੂੰ ਆਪਾਂ ਦੋ ਮੋੜ ਕੇ ਨਹੀਂ ਲਾਵਾਂਗੇ ਜੀ, ਉਧਰ ਹੀ ਫੇਸ ਕਰਿਓ, ਜਿੰਨਾ ਟਾਈਮ ਇਹ ਲੜ ਨੂੰ ਆਪਾਂ ਮੋੜ ਕੇ ਨਹੀਂ ਲਾਵਾਂਗੇ, ਲੜ ਦੀ ਮੋਟਾਈ ਨਹੀਂ ਬਣੂਗੀ ਤੇ ਅੱਖ ਤੋਂ ਉੱਪਰ ਜਾਂਦਾ ਰਹੂਗਾ ਜੀ।
ਇੱਧਰ ਨੂੰ ਫੇਸ ਕਰ, ਐਂ ਫੇਸ ਕਰ।
ਇਹ ਚੀਜ਼ ਦਾ ਵੀ ਧਿਆਨ ਰੱਖਣਾ ਜੀ ਨਾਲ।
ਆਹ ਸੇਮ ਪੋਜੀਸ਼ਨ ਇੱਧਰ ਦੇਖੋ, ਫਰਕ ਹੈਗਾ ਨਾ?
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਪੰਜਾਹ ਦਾ। ਪੰਜਾਹ ਆਪਣੀ ਅੱਖਾਂ ਤੋਂ ਉੱਪਰ ਹੀ ਘੱਟੋ ਘੱਟ ਤਿੰਨ ਉਂਗਲਾਂ ਉੱਪਰ ਚਾਹੀਦੀ ਹੈ ਜੀ, ਨਾ ਕਿ ਜ਼ਿਆਦਾ ਉੱਪਰ ਹੋਵੇ ਨਾ ਕਿ ਜ਼ਿਆਦਾ ਨੀਚੇ ਹੋਵੇ। ਢਾਈ ਤੋਂ ਤਿੰਨ ਉਂਗਲਾਂ ਆਪਣੀ ਪੰਜਾਹ ਆਈਬਰੋ ਤੋਂ ਉੱਪਰ ਚਾਹੀਦੀ ਆਪਾਂ ਨੂੰ। ਕੁਛ ਇਹ ਟੈਕਨੀਕਲ ਪੁਆਇੰਟ ਹੁੰਦੇ ਨੇਗੇ ਜੀ ਜਿਹੜੇ ਕਿ ਨੋਟ ਕੀਤੇ ਜਾਂਦੇ ਨੇਗੇ, ਠੀਕ ਹੈ। ਜੇ ਕੋਈ ਵੀਰਾ ਪੇਚਾਂ ਦੀ ਦਸਤਾਰ ਬੰਨ੍ਹਦਾ ਗਾ, ਜਿਹਦੇ ਵਿੱਚ ਕੀ ਆਪਾਂ ਪੇਚ ਦੇਖਦੇ ਆਂਗੇ, ਕਈ ਵਾਰ ਕੋਈ ਪੇਚ ਮੋਟੇ, ਜਿਵੇਂ ਸਾਹਮਣੇ ਬੱਚਾ ਖੜ੍ਹਾ ਹੈਗਾ ਜੀ, ਉਹਦੇ ਦੋ ਪੇਚ ਨੇਗੇ, ਤੀਜਾ ਪੇਚ ਜ਼ਿਆਦਾ ਮੋਟਾਈ ਦੇ ਵਿੱਚ ਹੈ ਜੀ, ਚੌਥਾ ਪੇਚ ਜ਼ਿਆਦਾ ਮੋਟਾਈ ਦੇ ਵਿੱਚ ਵਾ, ਪੰਜਵਾਂ ਪੇਚ ਆ ਜੀ ਉਹ ਪਤਲਾ ਗਾ। ਇਹ ਚੀਜ਼ਾਂ ਬਿਲਕੁਲ ਧਿਆਨ ਰੱਖਣੀਆਂ ਸਾਡੀਆਂ ਹੁੰਦੀਆਂ ਨੇਗੇ ਜੀ। ਇਹ ਦਸਤਾਰ ਕੋ ਅਸੀਂ ਕੈਂਪ ਲਵਾਉਣੇ ਆਂਗੇ ਜਾਂ ਅਸੀਂ ਆਪਣਾ ਮੁਕਾਬਲਿਆਂ ਦੇ ਵਿੱਚ ਜਾਂਦੇ ਹਾਂ, ਇਹ ਟੈਕਨੀਕਲ ਪੁਆਇੰਟ ਹੁੰਦੇ ਨੇਗੇ ਜਿਨ੍ਹਾਂ ਦੇ ਆਧਾਰ 'ਤੇ ਤੁਹਾਡੀਆਂ ਪੋਜੀਸ਼ਨਾਂ ਬਣਦੀਆਂ ਨੇਗੇ ਜੀ। ਸੋ ਇਹ ਚੀਜ਼ਾਂ ਦਾ ਸਪੈਸ਼ਲ ਧਿਆਨ ਰੱਖਿਓ। ਆਪਾਂ ਪਹਿਲਾਂ ਵੀ ਦਸਤਾਰ ਮੁਕਾਬਲਾ ਸ਼ੁਰੂ ਕਰਵਾਉਣ ਤੋਂ ਪਹਿਲਾਂ ਆਪਾਂ ਅਨਾਉਂਸ ਕਰਦੇ ਆਂਗੇ, ਦੱਸਦੇ ਆਂਗੇ ਕਿ ਕਿਹੜੇ ਕਿਹੜੇ ਚੀਜ਼ਾਂ 'ਤੇ ਤੁਹਾਡੇ ਨੰਬਰ ਕਾਊਂਟ ਹੋਣਗੇ ਜੀ, ਠੀਕ ਹੈ ਜੀ। ਕਿਸੇ ਬੱਚੇ ਦਾ ਕੋਈ ਸਵਾਲ ਹੋਵੇ ਤਾਂ ਪੁੱਛ ਸਕਦਾ ਜੀ।
ਕੋਈ ਜੱਜਮੈਂਟ ਤੇ ਤੁਹਾਨੂੰ ਡਾਊਟ ਲੱਗਿਆ ਹੋਵੇ?
ਕੋਈ ਹੋਰ ਤੁਸੀਂ ਅੱਗੇ ਕੰਪੀਟੀਸ਼ਨ ਵਾਸਤੇ ਕੋਈ ਗੱਲ ਪੁੱਛਣੀ ਹੈ? ਚਲੋ, ਸਾਰੇ ਆਏ ਬੱਚਿਆਂ ਦਾ ਫੇਰ ਦੁਬਾਰਾ ਧੰਨਵਾਦ।
ਔਰ ਆਸ ਕਰਦੇ ਕਿ ਹਮੇਸ਼ਾ ਹਮੇਸ਼ਾ ਇਹ ਸੰਗਤਾਂ ਇਸੇ ਤਰ੍ਹਾਂ ਗੁਰਮੁਖ ਵਿਚਾਰਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜਦੇ ਰਹਿਣਗੇ ਔਰ ਅਸੀਂ ਹਮੇਸ਼ਾ ਰਿਣੀ ਰਹਾਂਗੇ। ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।